ਸਵਾਗਤ ਹੈ ਤੁਹਾਡਾ GN virtual classes ਦੇ ਵਿੱਚ। ਮੈਂ Professor Balwinder Kaur from G N College of Education Patiala ਤੋਂ। ਅੱਜ ਆਪਾਂ ਕਿਰਿਆ ਵਿਸ਼ੇਸ਼ਣ ਬਾਰੇ ਪੜਾਂਗੇ, ਅੱਜ ਜੋ ਕਿ ਗ੍ਰਾਮਰ ਦਾ ਪਾਰਟ ਹੈ ਕਿਰਿਆ ਵਿਸ਼ੇਸ਼ਣ। ਪਹਿਲਾਂ ਮੈਂ ਤੁਹਾਨੂੰ ਦੱਸਾਂਗੀ ਕਿਰਿਆ ਕੀ ਹੁੰਦੀ ਆ, ਫਿਰ ਤੁਹਾਨੂੰ ਦੱਸਾਂਗੀ ਵਿਸ਼ੇਸ਼ਣ ਕੀ ਹੁੰਦਾ, ਉਸ ਤੋਂ ਬਾਅਦ ਫਿਰ ਇਕੱਠਾ ਦੱਸਾਂਗੀ ਕਿਰਿਆ ਵਿਸ਼ੇਸ਼ਣ ਕੀ ਹੁੰਦਾ। ਜਿਵੇਂ ਕਿ ਕਿਰਿਆ ਕਹਿੰਦੇ ਜੋ ਸ਼ਬਦ ਕਿਸੇ ਵਾਕ ਵਿੱਚ ਕਿਸੇ ਹੋਣ ਵਾਲੇ ਕੰਮ ਬਾਰੇ ਦੱਸੇ। ਕਹਿੰਦੇ ਜੋ ਸ਼ਬਦ ਕਿਸੇ ਵਾਕ ਵਿੱਚ ਕਿਸੇ ਹੋਣ ਵਾਲੇ ਕੰਮ ਬਾਰੇ ਦੱਸੇ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਕਿਰਿਆ ਕਿਹਾ ਜਾਂਦਾ ਹੈ। ਫਿਰ ਦੂਸਰੇ ਹੈ ਵਿਸ਼ੇਸ਼ਣ। ਕਹਿੰਦੇ ਜੋ ਸ਼ਬਦ ਕਿਸੇ ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਦੱਸੇ, ਜੋ ਸ਼ਬਦ ਕਿਸੇ ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਦੱਸੇ ਤਾਂ ਉਸ ਨੂੰ ਆਪਾਂ ਕੀ ਕਵਾਂਗੇ? ਵਿਸ਼ੇਸ਼ਣ। ਉਸ ਨੂੰ ਵਿਸ਼ੇਸ਼ਣ ਆਖਿਆ ਜਾਂਦਾ ਹੈ। ਨੰਬਰ ਤਿੰਨ ਤੇ ਹੈ ਜੋ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸੇ, ਜੋ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸੇ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਕਿਰਿਆ ਵਿਸ਼ੇਸ਼ਣ। ਮੈਂ ਤੁਹਾਨੂੰ ਕਿਰਿਆ ਵਿਸ਼ੇਸ਼ਣ ਦੀ ਇੱਕ ਉਦਾਹਰਣ ਹੋਰ ਦੇ ਰਹੀ ਹਾਂ। ਕਹਿੰਦੇ ਜਿਹੜਾ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੇ ਨਾਲ ਕੰਮ ਦੇ ਹੋਣ ਦਾ ਸਮਾਂ, ਕਾਰਨ, ਠਿਕਾਣਾ ਜਾਂ ਪ੍ਰਕਾਰ ਦੱਸੇ। ਦੁਬਾਰਾ ਰਿਪੀਟ ਕਰ ਰਹੀ ਹਾਂ ਮੈਂ। ਕਹਿੰਦੇ ਜਿਹੜਾ ਸ਼ਬਦ ਕਿਰਿਆ ਦੇ ਵਿਸ਼ੇਸ਼ਤਾ ਦੇ ਨਾਲ ਕੰਮ ਦੇ ਹੋਣ ਦਾ ਸਮਾਂ, ਕਾਰਨ, ਠਿਕਾਣਾ ਜਾਂ ਪ੍ਰਕਾਰ ਦੱਸੇ ਤਾਂ ਉਸ ਨੂੰ ਆਪਾਂ ਕੀ ਕਹਾਂਗੇ? ਕਿਰਿਆ ਵਿਸ਼ੇਸ਼ਣ ਆਖਿਆ ਜਾਂਦਾ ਹੈ। ਜਿਵੇਂ ਕਿ ਆਪਾਂ ਕਹਿ ਦਈਏ ਇਸ ਤਰ੍ਹਾਂ, ਉਸ ਤਰ੍ਹਾਂ, ਹੌਲੀ ਹੌਲੀ, ਸਵੇਰੇ ਆਦਿ ਜਿਹੜੇ ਇਹ ਸ਼ਬਦ ਇਹ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦੇ ਨੇ। ਜਿਵੇਂ ਕਿ ਮੈਂ ਤੁਹਾਨੂੰ ਦੱਸਾਂ, ਜਿਹੜਾ ਅੰਮ੍ਰਿਤ ਹੌਲੀ ਹੌਲੀ ਰੋਟੀ ਖਾ ਰਿਹਾ ਹੈ, ਤਾਂ ਪਹਿਲਾਂ ਹੀ ਆਪਾਂ ਟੌਪਿਕ ਕੀ ਆਪਣਾ? ਕਿਰਿਆ ਵਿਸ਼ੇਸ਼ਣ। ਕਿਰਿਆ ਵਿਸ਼ੇਸ਼ਣ ਕੀ ਹੁੰਦਾ? ਕਿਰਿਆ ਕਿਰਿਆ ਵਿਸ਼ੇਸ਼ਣ ਉਹ ਹੁੰਦਾ ਜੋ ਕਿਰਿਆ ਦੀ ਵਿਸ਼ੇਸ਼ਤਾ ਦੱਸ ਰਿਹਾ ਹੈ। ਜਿਵੇਂ ਖਾ ਰਿਹਾ ਹੈ, ਖਾ ਰਿਹਾ ਦੀ ਵਿਸ਼ੇਸ਼ਤਾ ਕੀ ਹੈ? ਹੌਲੀ ਹੌਲੀ, ਹੌਲੀ ਹੌਲੀ। ਅੰਮ੍ਰਿਤ ਕੀ ਹੈ ਇਹਦੇ ਵਿੱਚ? ਨਾਮ। ਹੌਲੀ ਹੌਲੀ ਇਹਦੇ ਵਿੱਚ ਕੀ ਆ? ਕਿਰਿਆ ਵਿਸ਼ੇਸ਼ਣ। ਖਾ ਰਿਹਾ ਹੈ ਕਿਰਿਆ। ਸਮਝ ਗਏ? ਅੰਮ੍ਰਿਤ ਹੌਲੀ ਹੌਲੀ ਰੋਟੀ ਖਾ ਰਿਹਾ ਹੈ, ਅੰਮ੍ਰਿਤ ਨਾਮ ਆ ਗਿਆ, ਹੌਲੀ ਹੌਲੀ ਕੀ ਆ ਗਿਆ? ਕਿਰਿਆ ਵਿਸ਼ੇਸ਼ਣ। ਤੇ ਖਾ, ਇਹ ਕਿਰਿਆ ਦੀ ਵਿਸ਼ੇਸ਼ਤਾ ਦੱਸ ਰਿਹਾ ਕਿ ਉਹ ਹੌਲੀ ਹੌਲੀ ਰੋਟੀ ਖਾਂਦਾ ਹੈ, ਤਾਂ ਕਰਕੇ ਕੀ ਆ ਗਿਆ ਇਹ? ਕਿਰਿਆ ਵਿਸ਼ੇਸ਼ਣ। ਨੰਬਰ ਦੋ ਤੇ ਹੈ ਮੈਂ ਨਹੀਂ ਜਾਵਾਂਗਾ। ਇਹਦੇ ਵਿੱਚ ਕੀ ਆ ਗਿਆ? ਮੈਂ ਪੜਨਾਮ ਆ ਗਿਆ, ਪੜਨਾਮ। ਜਾਵਾਂਗਾ ਕੀ ਆ ਗਿਆ ਆਪਣਾ? ਕਿਰਿਆ। ਇਹਦੇ ਵਿੱਚ ਨਹੀਂ ਕੀ ਹੈ? ਇਹਦੇ ਵਿੱਚ ਤੁਸੀਂ ਨਹੀਂ ਨੂੰ ਕੀ ਮੰਨੋਗੇ? ਨਹੀਂ ਆ ਗਿਆ ਆਪਣਾ ਕਿਰਿਆ ਵਿਸ਼ੇਸ਼ਣ। ਮੈਂ ਨਹੀਂ ਜਾਵਾਂਗਾ, ਮੈਂ ਪੜਨਾਮ, ਨਹੀਂ ਕੀ ਆ ਗਿਆ? ਕਿਰਿਆ ਵਿਸ਼ੇਸ਼ਣ। ਜਾਵਾਂਗਾ, ਕਿਉਂਕਿ ਨਹੀਂ ਆ ਜਿਹੜਾ ਉਹ ਜਾਵਾਂਗਾ ਜਾਂ ਹਾਂ ਜਾਂ ਨਾ, ਜਿਹੜਾ ਜਾਵਾਂ ਕਿਰਿਆ ਦੀ ਇਹ ਵਿਸ਼ੇਸ਼ਤਾ ਦੱਸ ਰਿਹਾ ਨਹੀਂ, ਤਾਂ ਇਹ ਕੀ ਆ ਗਿਆ? ਕਿਰਿਆ ਵਿਸ਼ੇਸ਼ਣ।
ਅੱਗੇ ਆ, ਉਹ ਕੱਲ ਪਟਿਆਲੇ ਜਾਵੇਗਾ। ਠੀਕ ਹੈ, ਮੈਂ ਤੁਹਾਨੂੰ ਕਿਰਿਆ ਵਿਸ਼ੇਸ਼ਣ ਦੀਆਂ ਜਿਹੜੀਆਂ ਉਦਾਹਰਨਾਂ ਦੇ ਰਹੀ ਹਾਂ। ਉਹ ਕੱਲ ਪਟਿਆਲੇ ਜਾਵੇਗਾ, ਇਹਦੇ ਵਿੱਚ ਪਟਿਆਲਾ ਕੀ ਆ ਗਿਆ? ਨਾਮ। ਜਿਹੜਾ ਉਹ ਹੈ, ਉਹ ਕੀ ਆ ਗਿਆ? ਪੜਨਾਮ। ਕੱਲ, ਇਹਦੇ ਵਿੱਚ ਕੱਲ ਕੀ ਸ਼ੋ ਹੋ ਰਿਹਾ? ਕਿਰਿਆ ਵਿਸ਼ੇਸ਼ਣ। ਜਾਵੇਗਾ ਆ ਗਿਆ ਕਿਰਿਆ। ਜਿਹੜਾ ਜਾਵੇਗਾ ਦੀ ਕਿਰਿਆ ਦੱਸ ਰਿਹਾ, ਵਿਸ਼ੇਸ਼ਤਾ ਦੱਸ ਰਿਹਾ, ਸੌਰੀ, ਇਹ ਕੱਲ ਕੱਲ ਨੂੰ ਮੈਂ ਕਹਿੰਦੇ ਉਹ ਕੱਲ ਨੂੰ ਪਟਿਆਲੇ ਜਾਵੇਗਾ, ਤਾਂ ਕੀ ਆ ਗਿਆ ਇਹਦੇ ਚ? ਜਿਹੜਾ ਕੱਲ ਹੈ, ਉਹ ਕਿਰਿਆ ਵਿਸ਼ੇਸ਼ਣ ਆ ਗਿਆ। ਉਸ ਤੋਂ ਬਾਅਦ ਕਹਿੰਦੇ ਰਿਹਾਨ ਕਾਹਲੀ ਕਾਹਲੀ ਤੁਰਦਾ ਹੈ ਜਾਂ ਰਿਹਾਨ ਕਾਹਲੀ ਤੁਰਦਾ ਹੈ। ਇਹਦੇ ਵਿੱਚ ਜਿਹੜਾ ਰਿਹਾਨ ਹੈ, ਉਹ ਨਾਮ ਆ ਗਿਆ, ਨਾਮ ਆ ਗਿਆ ਰਿਹਾਨ। ਕਾਹਲੀ ਤੁਰਨਾ ਕੀ ਆ? ਕਿਰਿਆ ਵਿਸ਼ੇਸ਼ਣ। ਇਹ ਤੁਰਦਾ ਦੀ ਵਿਸ਼ੇਸ਼ਤਾ ਦੱਸ ਰਿਹਾ, ਉਹ ਕਾਹਲੀ ਤੁਰਦਾ ਹੈ, ਹੌਲੀ ਤੁਰਦਾ ਹੈ, ਕੁਝ ਵੀ ਹੈ, ਤਾਂ ਜਿਹੜਾ ਕਾਹਲੀ ਹੈ, ਉਹ ਕਿਰਿਆ ਦੀ ਵਿਸ਼ੇਸ਼ਤਾ ਦੱਸ ਰਿਹਾ, ਤਾਂ ਇਸ ਕਰਕੇ ਜਿਹੜਾ ਕਾਹਲੀ ਆਪਣਾ ਉਹ ਕਿਰਿਆ ਵਿਸ਼ੇਸ਼ਣ ਆ ਗਿਆ ਤੇ ਤੁਰਦਾ ਕੀ ਆ ਗਿਆ? ਆਪਣਾ ਕਿਰਿਆ ਆ ਗਿਆ। ਐਵੇਂ ਜੇ ਜਿਹੜੇ ਕਿਰਿਆ ਵਿਸ਼ੇਸ਼ਣ ਹੁੰਦਾ ਹੈ, ਉਹ ਅੱਠ ਪ੍ਰਕਾਰ ਦੀ ਹੁੰਦੀ ਹੈ। ਕਿਰਿਆ ਵਿਸ਼ੇਸ਼ਣ ਅੱਠ ਪ੍ਰਕਾਰ ਦਾ ਹੁੰਦਾ। ਕਾਲਵਾਚਕ ਕਿਰਿਆ ਵਿਸ਼ੇਸ਼ਣ। ਕਾਲਵਾਚਕ ਕਿਰਿਆ ਵਿਸ਼ੇਸ਼ਣ ਨੂੰ ਆਪਾਂ ਸਮਾਵਾਚਕ ਕਿਰਿਆ ਵਿਸ਼ੇਸ਼ਣ ਵੀ ਕਹਿ ਸਕਦੇ ਹਾਂ। ਕਾਲਵਾਚਕ ਕਿਰਿਆ ਵਿਸ਼ੇਸ਼ਣ ਜਾਂ ਸਮਾਵਾਚਕ ਕਿਰਿਆ ਵਿਸ਼ੇਸ਼ਣ ਜਿਹੜਾ ਇਹ ਸੇਮ ਹੀ ਹੈ। ਦੂਸਰੇ ਨੰਬਰ ਤੇ ਹੈ ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਫਿਰ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਨੰਬਰ ਚਾਰ ਤੇ ਹੈ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਨੰਬਰ ਪੰਜ ਤੇ ਹੈ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਨੰਬਰ ਸੱਤ ਤੇ ਹੈ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਫਿਰ ਹੈਗਾ ਕਾਰਣਵਾਚਕ ਕਿਰਿਆ ਵਿਸ਼ੇਸ਼ਣ, ਫਿਰ ਤਾਕੀਦਵਾਚਕ ਕਿਰਿਆ ਵਿਸ਼ੇਸ਼ਣ। ਇਹ ਜਿਹੜੀਆਂ ਕਿਰਿਆ ਵਿਸ਼ੇਸ਼ਣ ਦੀਆਂ ਅੱਠ ਕਿਸਮਾਂ ਨੇ। ਤੁਹਾਨੂੰ ਪੁੱਛਿਆ ਜਾ ਸਕਦਾ ਕਿ ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦਾ ਹੁੰਦਾ। ਤੁਹਾਡੇ ਪੇਪਰ ਦੇ ਵਿੱਚ ਤੁਹਾਨੂੰ ਪ੍ਰਸ਼ਨ ਆ ਸਕਦਾ, ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦਾ ਹੁੰਦਾ? ਤਾਂ ਇਹ ਕਿੰਨੇ ਪ੍ਰਕਾਰ ਦਾ ਹੁੰਦਾ? ਅੱਠ ਪ੍ਰਕਾਰ ਦਾ ਹੁੰਦਾ ਕਿਰਿਆ ਵਿਸ਼ੇਸ਼ਣ। ਨੰਬਰ ਦੋ ਤੇ, ਨੰਬਰ ਇੱਕ ਤੇ ਹੈ, ਆਪਾਂ ਸ਼ੁਰੂ ਕਰ ਰਹੇ ਹਾਂ ਇਹਨਾਂ ਨੂੰ, ਮੈਂ ਤੁਹਾਨੂੰ ਡਿਸਕ੍ਰਾਈਬ ਕਰ ਰਹੀ ਹਾਂ, ਕਾਲਵਾਚਕ ਕਿਰਿਆ ਵਿਸ਼ੇਸ਼ਣ ਜਾਂ ਸਮਾਵਾਚਕ ਕਿਰਿਆ ਵਿਸ਼ੇਸ਼ਣ। ਕਹਿੰਦੇ ਕਾਲਵਾਚਕ ਕਿਰਿਆ ਵਿਸ਼ੇਸ਼ਣ ਬਾਰੇ ਮੈਂ ਤੁਹਾਨੂੰ ਦੱਸ ਦਿਆਂ। ਕਹਿੰਦੇ ਅਜਿਹਾ ਸ਼ਬਦ ਜਿਨ੍ਹਾਂ ਤੋਂ ਕਿਰਿਆ ਦੇ ਹੋਣ ਦਾ ਸਮਾਂ ਪਤਾ ਲੱਗੇ, ਅਜਿਹੇ ਸ਼ਬਦ ਜਿਨ੍ਹਾਂ ਤੋਂ ਕਿਰਿਆ ਦੇ ਹੋਣ ਦਾ ਸਮਾਂ ਪਤਾ ਲੱਗੇ, ਤਾਂ ਉਸ ਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਰਵੀ ਹੁਣੇ ਹੁਣੇ ਆਵੇਗਾ, ਇਹਦੇ ਵਿੱਚ ਰਵੀ ਕੀ ਆ ਗਿਆ? ਨਾਮ। ਨਾਮ। ਆਵੇਗਾ ਕਿਰਿਆ, ਆਵੇਗਾ ਕਿਰਿਆ ਆ ਗਿਆ। ਕਿਰਿਆ ਤੋਂ ਬਾਅਦ ਇਹ ਜਿਹੜਾ ਹੁਣੇ ਹੁਣੇ ਹੈ, ਕਿਰਿਆ ਦੀ ਆਪਾਂ ਨੂੰ ਵਿਸ਼ੇਸ਼ਤਾ ਦੱਸ ਰਿਹਾ, ਤਾਂ ਕਰਕੇ ਹੁਣੇ ਹੁਣੇ ਆਪਣੇ ਕੋਲ ਕੀ ਆਜੂ? ਕਿਰਿਆ ਵਿਸ਼ੇਸ਼ਣ। ਰਵੀ ਹੁਣੇ ਹੁਣੇ ਆਵੇਗਾ ਤਾਂ ਆਵੇਗਾ ਕਿਰਿਆ, ਹੁਣੇ ਹੁਣੇ ਆ ਗਿਆ ਕਿਰਿਆ ਵਿਸ਼ੇਸ਼ਣ ਤੇ ਰਵੀ ਆ ਗਿਆ ਨਾਮ। ਕਹਿੰਦੇ ਉਹ ਸਾਰੀ ਰਾਤ ਉਡੀਕ ਕਰਕੇ ਮੁੜ ਗਏ। ਉਹ ਜਾਂ ਕਿ ਆਪਾਂ ਕਹਿ ਦਈਏ ਉਹ ਸਾਰੀ ਰਾਤ ਉਡੀਕ ਕੇ ਮੁੜ ਗਏ। ਇਹਦੇ ਵਿੱਚ ਉਹ ਕੀ ਆ ਗਿਆ ਆਪਣਾ? ਪੜਨਾਮ। ਉਹ ਸਾਰੀ ਰਾਤ ਉਡੀਕ ਕੇ ਮੁੜ ਗਏ, ਉਹ ਕੀ ਆ ਗਿਆ ਆਪਣਾ? ਪੜਨਾਮ।
ਮੁੜ ਗਏ ਕਿਰਿਆ ਵਿਸ਼ੇਸ਼ਣ ਤੇ ਸਾਰੀ ਰਾਤ, ਸੌਰੀ, ਮੁੜ ਗਿਆ ਕਿਰਿਆ ਔਰ ਸਾਰੀ ਰਾਤ ਆ ਗਿਆ ਕਿਰਿਆ ਵਿਸ਼ੇਸ਼ਣ। ਉਮੀਦ ਹੈ ਤੁਹਾਨੂੰ ਇੰਨਾ ਸਮਝ ਆ ਗਿਆ ਹੋਊਗਾ। ਤੇ ਇਹ ਅੱਠ ਪ੍ਰਕਾਰ ਦਾ ਹੁੰਦਾ। ਇਹ ਤੁਹਾਨੂੰ ਪਹਿਲਾਂ ਕਿਰਿਆ ਦੀ ਆਪਣੇ ਕੋਲ ਤੁਹਾਨੂੰ ਉਦਾਹਰਨ ਦਿੱਤੀ ਆ, ਫਿਰ ਉਸ ਤੋਂ ਬਾਅਦ ਵਿਸ਼ੇਸ਼ਣ ਦੀ ਉਦਾਹਰਨ ਦਿੱਤੀ ਆ ਤੇ ਫਿਰ ਕਿਰਿਆ ਵਿਸ਼ੇਸ਼ਣ ਇਕੱਠਾ, ਕਨਫਿਊਜ਼ ਨਾ ਹੋ ਜਾਓ। ਉਸ ਤੋਂ ਬਾਅਦ ਫਿਰ ਇੱਕ ਹੋਰ ਉਦਾਹਰਨ ਦਿੱਤੀ ਆ ਤੁਹਾਨੂੰ ਮੈਂ ਕਿਰਿਆ ਵਿਸ਼ੇਸ਼ਣ ਦੀ, ਤੇ ਉਸ ਤੋਂ ਬਾਅਦ ਫਿਰ ਕਿੰਨੇ ਪ੍ਰਕਾਰ ਦਾ ਹੁੰਦਾ ਹੈ? ਅੱਠ ਪ੍ਰਕਾਰ ਦਾ ਹੁੰਦਾ ਕਿਰਿਆ ਵਿਸ਼ੇਸ਼ਣ, ਉਹਨਾਂ ਦੇ ਨਾਮ ਦੱਸੇ। ਉਸ ਤੋਂ ਬਾਅਦ ਨੰਬਰ ਇੱਕ ਤੇ ਹੈ ਕਾਲਵਾਚਕ ਕਿਰਿਆ ਵਿਸ਼ੇਸ਼ਣ, ਫਿਰ ਆਪਾਂ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਅੱਗੇ ਆ ਗਿਆ ਨੰਬਰ ਇੱਕ ਹੋ ਗਿਆ ਕਾਲਵਾਚਕ, ਨੰਬਰ ਦੋ ਤੇ ਹੈ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਨੰਬਰ ਦੋ ਤੇ ਹੈ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਕਹਿੰਦੇ ਉਹ ਸ਼ਬਦ ਜਿਹੜੇ ਵਾਕ ਵਿੱਚ ਕਿਸੇ ਕਿਰਿਆ ਦੇ ਕੰਮ ਦੇ ਸਥਾਨ ਬਾਰੇ ਦੱਸਣ। ਕਹਿੰਦੇ ਉਹ ਸ਼ਬਦ ਜਿਹੜੇ ਵਾਕ ਵਿੱਚ ਕਿਸੇ ਕਿਰਿਆ ਦੇ ਕੰਮ ਦੇ ਹੋਣ ਦੇ ਸਥਾਨ ਬਾਰੇ ਦੱਸਣ ਤਾਂ ਉਸ ਉਸ ਨੂੰ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜੋ ਕਿਰਿਆ ਦੇ ਕੰਮ ਦੇ ਹੋਣ ਦੇ ਸਥਾਨ ਬਾਰੇ ਦੱਸਣ ਤਾਂ ਉਸ ਨੂੰ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿ ਆਪਾਂ ਕਹਿ ਦਈਏ, ਰਵੀ ਕਿੱਧਰ ਗਿਆ? ਰਵੀ ਕਿੱਧਰ ਗਿਆ, ਇਹਦੇ ਵਿੱਚ ਕੀ ਆ ਗਿਆ? ਕੀ ਆ ਗਿਆ? ਕਿਰਿਆ। ਰਵੀ ਕੀ ਆ ਗਿਆ ਆਪਣਾ? ਨਾਮ। ਕਿੱਧਰ ਇਹਦੇ ਵਿੱਚ ਕੀ ਆ ਜਾਊਗਾ? ਸਥਾਨਵਾਚਕ। ਕਿੱਧਰ, ਕਿੱਧਰ ਕਿਤੇ ਆਪਾਂ ਸਥਾਨ ਤੇ ਜਾਵਾਂਗੇ, ਤਾਂ ਕਰਕੇ ਇਹਦੇ ਵਿੱਚ ਕੀ ਆ ਗਿਆ? ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕੀ ਹੈ? ਕਿੱਧਰ। ਫਿਰ ਭਗਤ ਸਿੰਘ ਨੂੰ ਲਾਹੌਰ ਸੈਂਟਰਲ ਜੇਲ੍ਹ ਵਿੱਚ ਫਾਂਸੀ ਦਿੱਤੀ ਗਈ। ਭਗਤ ਸਿੰਘ ਨੂੰ ਲਾਹੌਰ ਸੈਂਟਰਲ ਜੇਲ੍ਹ ਵਿੱਚ ਫਾਂਸੀ ਦਿੱਤੀ ਗਈ। ਇਹਦੇ ਵਿੱਚ ਜੋ ਭਗਤ ਸਿੰਘ ਹੈ, ਉਹ ਨਾਮ ਆ ਗਿਆ। ਦਿੱਤੀ ਗਈ ਕੀ ਆ ਗਿਆ? ਕਿਰਿਆ ਆ ਗਈ। ਤੇ ਉਸ ਲਾਹੌਰ ਸੈਂਟਰਲ ਜੇਲ੍ਹ ਇਹਦੇ ਵਿੱਚ ਕੀ ਆ ਗਿਆ? ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਜਿਹੜਾ ਲਾਹੌਰ ਸੈਂਟਰਲ ਜੇਲ੍ਹ ਹੈ, ਲਾਹੌਰ ਸੈਂਟਰਲ ਜੇਲ੍ਹ ਕਿਰਿਆਵਾਚਕ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਨੰਬਰ ਤਿੰਨ ਤੇ ਹੈ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਕਹਿੰਦੇ ਜਿਸ ਸ਼ਬਦ ਤੋਂ ਕਿਰਿਆ ਦੇ ਹੋਣ ਦਾ ਢੰਗ, ਤਰੀਕਾ ਜਾਂ ਪ੍ਰਕਾਰ ਪਤਾ ਲੱਗੇ। ਦੁਬਾਰਾ ਰਿਪੀਟ ਕਰ ਰਹੀ ਹਾਂ। ਕਹਿੰਦੇ ਜਿਸ ਸ਼ਬਦ ਤੋਂ ਕਿਰਿਆ ਦੇ ਹੋਣ ਦਾ ਢੰਗ, ਤਰੀਕਾ ਜਾਂ ਪ੍ਰਕਾਰ ਪਤਾ ਲੱਗੇ ਤਾਂ ਉਸ ਨੂੰ ਆਪਾਂ ਕੀ ਕਹਿੰਦੇ ਨੇ? ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਵੀ ਇਹ ਕਿਸ ਪ੍ਰਕਾਰ ਦਾ, ਤਾਂ ਕਹਿੰਦੇ ਆ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਨੰਬਰ ਇੱਕ ਤੇ ਹੈ ਕੀਰਤ ਬਹੁਤ ਤੇਜ਼ ਦੌੜਦਾ ਹੈ। ਇਹਦੇ ਵਿੱਚ ਆਪਾਂ ਕਹਿ ਦਈਏ ਕੀਰਤ ਬਹੁਤ ਤੇਜ਼ ਦੌੜਦਾ ਹੈ। ਕੀਰਤ ਕੀ ਆ ਗਿਆ? ਨਾਮ। ਦੌੜਦਾ ਹੈ ਕਿਰਿਆ। ਬਹੁਤ ਤੇਜ਼, ਬਹੁਤ ਤੇਜ਼ ਦੇ ਵਿੱਚ ਕੀ ਆ ਗਿਆ? ਜਿਹੜੇ ਬਹੁਤ ਤੇਜ਼ ਹੈ, ਉਹ ਕਿਰਿਆ ਦੀ ਵਿਸ਼ੇਸ਼ਤਾ ਦੱਸ ਰਿਹਾ, ਬਹੁਤ ਤੇਜ਼, ਤਾਂ ਇੱਥੇ ਕੀ ਆ ਗਿਆ? ਕਿਰਿਆ ਵਿਸ਼ੇਸ਼ਣ। ਕੀਰਤ ਬਹੁਤ ਤੇਜ਼ ਦੌੜਦਾ ਹੈ, ਕੀਰਤ ਬਹੁਤ ਤੇਜ਼ ਦੌੜਦਾ ਹੈ, ਤਾਂ ਕੀਰਤ ਨਾਮ, ਬਹੁਤ ਤੇਜ਼ ਆ ਕੇ ਕਿਰਿਆ ਵਿਸ਼ੇਸ਼ਣ, ਦੌੜਦਾ ਹੈ ਕਿਰਿਆ।
ਨੌਕਰ ਨੇ ਨੇੜੇ ਹੋ ਕੇ ਪ੍ਰਣਾਮ ਕੀਤਾ। ਨੰਬਰ ਦੋ ਆ ਜਿਹੜੀ ਉਦਾਹਰਣ, ਇਹਦੇ ਚ ਨੌਕਰ ਕੀ ਆ ਗਿਆ? ਪ੍ਰਣਾਮ, ਨੇੜੇ ਹੋ ਕੇ ਪ੍ਰਣਾਮ ਕੀ ਆ ਗਿਆ? ਇਹ ਇਹ ਪੜਨਾਮ ਆ ਗਿਆ, ਪ੍ਰਣਾਮ ਆ ਗਿਆ ਕਿਰਿਆ, ਨੇੜੇ ਹੋ ਕੇ ਇਹਦੇ ਵਿੱਚ ਆਪਾਂ ਕੀ ਕਹਾਂਗੇ? ਪ੍ਰਕਾਰ ਵਾਚਕ। ਕਿਸ ਪ੍ਰਕਾਰ ਨੇ ਨੌਕਰ ਨੇ ਜਿਹੜਾ ਪ੍ਰਣਾਮ ਕੀਤਾ ਸੀ, ਆਪਾਂ ਨੂੰ ਵਿਸ਼ ਕੀਤਾ ਸੀ, ਤਾਂ ਉਹ ਕਿ ਨੇੜੇ ਹੋ ਕੇ ਕੀਤਾ, ਤੇ ਇਸੇ ਪ੍ਰਕਾਰ ਇਹ ਪ੍ਰਕਾਰ ਹੋ ਗਿਆ। ਕਿਸ ਪ੍ਰਕਾਰ ਦਾ ਆਪਾਂ ਨੂੰ ਵਿਸ਼ ਕੀਤਾ, ਤਾਂ ਨੇੜੇ ਹੋ ਕੇ ਕੀ ਹੋ ਗਿਆ? ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਹੋ ਗਿਆ। ਉਸ ਤੋਂ ਬਾਅਦ ਨੰਬਰ ਚਾਰ ਤੇ ਹੈ ਮਿਣਤੀ ਵਾਚਕ ਕਿਰਿਆ ਵਿਸ਼ੇਸ਼ਣ ਜਾਂ ਪਰਿਣਾਮ ਵਾਚਕ ਕਿਰਿਆ ਵਿਸ਼ੇਸ਼ਣ। ਮਿਣਤੀ ਵਾਚਕ ਕਿਰਿਆ ਵਿਸ਼ੇਸ਼ਣ ਵੀ ਤੁਸੀਂ ਕਹਿ ਕਹਿ ਸਕਦੇ ਹੋ ਤੇ ਪਰਿਣਾਮ ਵਾਚਕ ਵੀ ਕਹਿ ਸਕਦੇ ਹੋ। ਕਹਿੰਦੇ ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਪਰਿਣਾਮ, ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਪਰਿਣਾਮ, ਗਿਣਤੀ ਜਾਂ ਮਿਕਦਾ ਮਿਕਦਾਰ ਦਾ ਪਤਾ ਲੱਗੇ। ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਪਰਿਣਾਮ, ਗਿਣਤੀ ਜਾਂ ਮਿਕਦਾਰ ਦਾ ਪਤਾ ਲੱਗੇ, ਤਾਂ ਉਸ ਨੂੰ ਆਪਾਂ ਕੀ ਕਹਾਂਗੇ? ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਜਾਂ ਮਿਣਤੀ ਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਇਹਦੇ ਵਿੱਚ ਆਪਾਂ ਕਹਿ ਦਈਏ ਘੱਟ, ਵੱਧ, ਥੋੜਾ ਜਿਹਾ, ਮਾੜਾ ਜਿਹਾ ਆਦਿ, ਇਹ ਸਾਰੇ ਕੀ ਆ ਗਏ? ਮਿਣਤੀ ਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਣਗੇ। ਜਿਵੇਂ ਆਪਾਂ ਕਹਿ ਦਈਏ ਰੋਹਾਨ ਕੁਝ ਕੁ ਦੌਰ ਦੂਰ ਹੀ ਦੌੜਿਆ। ਕੁਝ ਕੁ, ਕਿਉਂਕਿ ਆਪਾਂ ਨੇ ਇਹਨਾਂ ਦੇ ਵਿੱਚ ਦੱਸਿਆ, ਮਿਣਤੀ ਦੱਸੀ ਗਈ ਹੈ ਵੀ ਇੰਨਾ ਕੁ ਦੌੜਿਆ, ਤਾਂ ਇਹਦੇ ਵਿੱਚ ਕੀ ਆ ਜੂ? ਕੁਝ ਕੁ, ਜਿਵੇਂ ਥੋੜਾ ਜਿਹਾ, ਕੁਝ ਕੁ। ਰਿਹਾਨ ਨਾਮ ਆ ਗਿਆ, ਕੁਝ ਕੁ ਆ ਗਿਆ ਕਿਰਿਆ ਵਿਸ਼ੇਸ਼ਣ, ਦੌੜਿਆ ਕੁਝ ਕੁ ਦੂਰ ਕਿਰਿਆ ਵਿਸ਼ੇਸ਼ਣ, ਦੌੜਿਆ ਕਿਰਿਆ। ਕੁਝ ਕੁ ਦੂਰ ਦੀ ਇਹ ਜਿਹੜਾ ਦੌੜਿਆ ਦੀ ਕਿਰਿਆ ਦੀ ਵਿਸ਼ੇਸ਼ਤਾ ਦੱਸ ਰਿਹਾ। ਕਿਹਦੀ? ਕੁਝ ਕੁ ਦੂਰ ਦੀ ਕਿਰਿਆ ਦੀ ਵਿਸ਼ੇਸ਼ਤਾ ਦੱਸ ਰਿਹਾ, ਤਾਂ ਕੀ ਆ ਗਿਆ ਆਪਣਾ ਇਹ? ਮਿਣਤੀ ਵਾਚਕ ਜਾਂ ਪਰਿਣਾਮ ਪਰਿਮਾਣ ਵਾਚਕ ਕਿਰਿਆ ਵਿਸ਼ੇਸ਼ਣ ਆ ਗਿਆ। ਸਿਆਣੇ ਆਦਮੀ ਥੋੜਾ ਖਾਂਦੇ ਹਨ ਤੇ ਘੱਟ ਬੋਲਦੇ ਹਨ। ਇਹਦੇ ਵਿੱਚ ਕੀ ਆ ਗਿਆ? ਥੋੜਾ, ਜਿਵੇਂ ਤੁਹਾਨੂੰ ਇੱਥੇ ਦੱਸਿਆ ਸੀ, ਥੋੜਾ ਥੋੜਾ ਆ ਗਿਆ ਤੇ ਘੱਟ। ਇਹਦੇ ਵਿੱਚ ਥੋੜਾ ਤੇ ਘੱਟ ਦੋਵੇਂ ਕੀ ਨੇ? ਕਿਰਿਆ ਵਿਸ਼ੇਸ਼ਣ ਨੇ। ਕੀ ਇਹ ਕਿਆ ਕਿਰਿਆ? ਇਹ ਕਿਰਿਆ ਦੀ ਸਾਰੇ ਦੋਵੇਂ ਚੀਜ਼ਾਂ ਵਿਸ਼ੇਸ਼ਤਾ ਦੱਸ ਰਹੀਆਂ ਨੇ। ਸਿਆਣੇ ਕੀ ਆ ਗਿਆ? ਪੜਨਾਮ। ਤਾਂ ਥੋੜਾ ਅਤੇ ਘੱਟ ਕੀ ਆ ਗਿਆ ਆਪਾਂ ਨੂੰ ਇਹ? ਕਿਰਿਆ ਵਿਸ਼ੇਸ਼ਣ। ਉਸ ਤੋਂ ਬਾਅਦ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਸੰਖਿਆਵਾਚਕ ਕਹਿੰਦੇ ਉਹ ਸ਼ਬਦ ਜਿਹੜੇ ਵਾਕ ਵਿੱਚ ਕਿਸੇ ਕਿਰਿਆ ਦੇ ਕੰਮ ਦੇ ਹੋਣ ਦੀ ਸੰਖਿਆ ਬਾਰੇ ਦੱਸੇ। ਕਹਿੰਦੇ ਉਹ ਸ਼ਬਦ ਜਿਹੜੇ ਵਾਕ ਵਿੱਚ ਕਿਸੇ ਕਿਰਿਆ ਦੇ ਕੰਮ ਦੇ ਹੋਣ ਦੀ ਸੰਖਿਆ ਬਾਰੇ ਪਤਾ ਦੱਸੇ, ਤਾਂ ਉਸ ਨੂੰ ਆਪਾਂ ਕੀ ਕਹਾਂਗੇ? ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਕਿ ਆਪਾਂ ਕਹੀਏ ਦੁਬਾਰਾ, ਦੁਬਾਰਾ ਹੋ ਗਿਆ, ਕਈ ਵਾਰ, ਕਈ ਵਾਰ ਆ ਗਿਆ, ਜਾਂ ਆਖਰੀ ਵਾਰ, ਇਹ ਸਾਰੇ ਕੀ ਕਿਹਦੀ ਕੈਟਾਗਰੀ, ਸ਼੍ਰੇਣੀ ਦੇ ਵਿੱਚ ਆਉਣਗੇ? ਤਾਂ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਉਸ ਤੋਂ ਬਾਅਦ ਜਿਵੇਂ ਉਹ ਦੁਬਾਰਾ ਆਉਣਗੇ, ਦੋ ਵਾਰ ਸੰਖਿਆ ਹੋਗੀ ਨਾ ਦੁਬਾਰਾ, ਜਿਵੇਂ ਇੱਕ ਵਾਰ ਵੀ ਆਪਾਂ ਕਹਿੰਦੇ ਦੋ ਵਾਰ, ਦੋ ਵਾਰਾ, ਦੋ ਵਾਰੀ ਕਹਤਾ, ਮੁੜ ਕੇ ਦੁਬਾਰਾ ਵਾਪਿਸ ਆਉਣਗੇ, ਤਾਂ ਕੀ ਆ? ਉਹ ਦੁਬਾਰਾ ਆਉਣਗੇ, ਤਾਂ ਇਹਦੇ ਵਿੱਚ ਜਿਹੜਾ ਦੁਬਾਰਾ ਏ ਉਹ ਸੰਖਿਆ ਦੱਸੀ ਗਈ ਆ। ਦੁਬਾਰਾ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਆ।
ਆਉਣਗੇ ਕੀ ਆ ਗਿਆ ਇਹ ਚ? ਕਿਰਿਆ, ਤੇ ਉਹ ਕੀ ਆ ਗਿਆ? ਪੜਨਾਮ। ਨੰਬਰ ਦੋ ਤੇ ਹੈ, ਦੂਸਰੀ ਉਦਾਹਰਣ ਹੈ ਤੁਹਾਡੇ ਲਈ। ਕਹਿੰਦੇ ਗਰਮੀ ਇੰਨੀ ਸੀ ਕਿ ਹਰ ਕੋਈ ਘੜੀ ਮੁੜੀ ਪਾਣੀ ਮੰਗ ਰਿਹਾ ਸੀ। ਕਹਿੰਦੇ ਗਰਮੀ ਇੰਨੀ ਸੀ ਕਿ ਹਰ ਕੋਈ ਘੜੀ ਮੁੜੀ ਪਾਣੀ ਮੰਗ ਰਿਹਾ ਸੀ। ਜਿਹੜਾ ਇਹਦੇ ਵਿੱਚ ਘੜੀ ਮੁੜੀ ਹੈ ਨਾ, ਇਹ ਕੀ ਆ? ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਘੜੀ ਮੁੜੀ ਸੰਖਿਆਵਾਚਕ ਹੀ ਹੋ ਗਿਆ ਇਹ। ਗਰਮੀ ਇੰਨੀ ਸੀ ਕਿ ਹਰ ਕੋਈ ਘੜੀ ਮੁੜੀ ਪਾਣੀ ਮੰਗ ਰਿਹਾ ਸੀ, ਤਾਂ ਇਹਦੇ ਵਿੱਚ ਕੀ ਆ ਗਿਆ? ਘੜੀ ਮੁੜੀ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਆ ਗਿਆ। ਉਸ ਤੋਂ ਬਾਅਦ ਨੰਬਰ ਛੇ ਤੇ ਹੈ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਕਹਿੰਦੇ ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ ਜਾਂ ਨਾ ਹੋਣ, ਕੀਤੇ ਹੋਣ ਜਾਂ ਨਾ ਕੀਤੇ ਹੋਣ ਬਾਰੇ ਨਿਰਣੇ ਦੇ ਰੂਪ ਵਿੱਚ ਕੋਈ ਸੂਚਨਾ ਮਿਲੇ, ਤਾਂ ਉਸ ਨੂੰ ਆਪਾਂ ਕੀ ਕਹਿ ਕਹਾਂਗੇ? ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਹਾਂ, ਨਾ, ਹਾਂ ਹੋ, ਅੱਛਾ, ਇਹ ਸਾਰੇ ਕਿਹਦੇ ਵਿੱਚ ਆ ਗਏ? ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਣਗੇ। ਜਿਵੇਂ ਕਿ ਆ ਗਿਆ ਤੇ ਇੱਥੇ ਹਾਂ ਮੈਂ ਫਿਰ ਨਹੀਂ ਕਰਾਂਗਾ, ਹਾਂ ਮੈਂ ਫਿਰ ਨਹੀਂ ਕਰਾਂਗਾ, ਤਾਂ ਇਹਦੇ ਵਿੱਚ ਕੀ ਆ ਗਿਆ? ਜਿਹੜਾ ਨਹੀਂ ਹੈ, ਨਿਰਣਾ ਲੈਤਾ ਗਿਆ ਵੀ ਮੈਂ ਨਹੀਂ ਕਰਾਂਗਾ। ਉਹਨੇ ਮਨ ਦੇ ਵਿੱਚ ਸੋਚ ਲਿਆ ਤੇ ਉਹਨੇ ਨਿਰਣਾ ਲੈ ਲਿਆ, ਤਾਂ ਨਹੀਂ ਆਊਗਾ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਤੇ ਜੋ ਕਰਾਂਗਾ ਕਿਰਿਆ, ਮੈਂ ਕੀ ਆ ਗਿਆ? ਪੜਨਾਮ। ਇਹਦੇ ਵਿੱਚ ਮੈਂ ਨਹੀਂ ਖੇਡਾਂਗਾ, ਉਹਨੇ ਆਪਣੇ ਮਨ ਦੇ ਵਿੱਚ ਆਪਣਾ ਨਿਰਣਾ ਲੈ ਲਿਆ, ਆਪਣੇ ਲਈ ਨਿਰਣਾ ਲੈ ਚੁੱਕਿਆ ਕਿ ਮੈਂ ਨਹੀਂ ਖੇਡਾਂਗਾ। ਖੇਡਾਂਗਾ ਕੀ ਆ ਗਿਆ? ਕਿਰਿਆ। ਨਹੀਂ ਖੇਡਾਂਗਾ ਕਿਰਿਆ ਵਿਸ਼ੇਸ਼ਣ, ਮੈਂ ਕੀ ਆ ਗਿਆ? ਪੜਨਾਮ। ਠੀਕ ਹੈ, ਮੈਂ ਪੜਨਾਮ, ਨਹੀਂ ਕਿਰਿਆ ਵਿਸ਼ੇਸ਼ਣ, ਖੇਡਾਂਗਾ ਆਪਾਂ ਕਿਰਿਆ ਦੇ ਰੂਪ ਵਿੱਚ ਆਪਣੇ ਕੋਲ ਆਇਆ। ਨੰਬਰ ਸੱਤ ਤੇ ਹੈ ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਨੰਬਰ ਸੱਤ ਤੇ ਹੈ ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਕਹਿੰਦੇ ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ, ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ, ਕੀਤੇ ਜਾਣ ਜਾਂ ਨਾ ਕੀਤੇ ਜਾਣ ਬਾਰੇ ਜਦੋਂ ਆਪਾਂ ਨੂੰ ਪਤਾ ਲੱਗੇ, ਤਾਂ ਉਸ ਨੂੰ ਕੀ ਆਪਾਂ ਕਹਾਂਗੇ? ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ, ਕੀਤੇ ਜਾਣ, ਨਾ ਕੀਤੇ ਜਾਣ ਦੇ ਕਾਰਨ ਦਾ ਪਤਾ ਲੱਗੇ, ਉਸ ਨੂੰ ਆਪਾਂ ਕੀ ਕਹਾਂਗੇ? ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਉਹ ਸਕੂਲ ਨਹੀਂ ਆਇਆ, ਇਹਨਾਂ ਦਾ ਕੋਈ ਇਹਨਾਂ ਬਣ ਗਿਆ ਉਹ ਸਕੂਲ ਨਹੀਂ ਆਇਆ, ਇਹ ਤਾਂ ਕੋਈ ਮਤਲਬ ਨਹੀਂ ਬਣਿਆ ਕਾਰਨਵਾਚਕ ਦਾ। ਕਿਉਂ ਨਹੀਂ ਆਇਆ? ਕਿਉਂਕਿ ਉਹ ਬਿਮਾਰ ਸੀ। ਹੁਣੀ ਕਾਰਨ ਆਪਾਂ ਨੂੰ ਕਿਉਂਕਿ ਤੋਂ ਬਾਅਦ ਹੀ ਆਪਾਂ ਨੂੰ ਕਾਰਨ ਪਤਾ ਲੱਗਿਆ। ਕਹਿੰਦੇ ਉਹ ਸਕੂਲ ਨਹੀਂ ਆਇਆ ਕਿਉਂਕਿ ਉਹ ਬਿਮਾਰ ਸੀ। ਇਹਦੇ ਵਿੱਚ ਜਿਹੜਾ ਕਿਉਂਕਿ ਹੈ, ਇਹ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਆਜੂ ਆਪਣੇ ਕੋਲ, ਜਿਹੜਾ ਕਿਉਂਕਿ ਹੈ, ਕਿਉਂਕਿ ਇਹ ਦੋਵੇਂ ਇਹਨਾਂ ਨੂੰ ਜੋੜਦਾ ਤੇ ਇਹਨਾਂ ਦੇ ਕਾਰਨ ਦੱਸ ਰਿਹਾ ਕਿ ਕਿਉਂ ਨਹੀਂ ਆਇਆ ਸੀ ਉਹ, ਕਿਉਂਕਿ ਉਹ ਬਿਮਾਰ ਸੀ।
ਨੰਬਰ ਅੱਠ ਤੇ ਹੈ ਤਾਕੀਦਵਾਚਕ ਕਿਰਿਆ ਵਿਸ਼ੇਸ਼ਣ। ਤਾਕੀਦਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਜਿਹੜਾ ਸ਼ਬਦ ਕਿਸੇ ਕਾਰਨ ਦੀ ਪੁਸ਼ਟੀ ਜਾਂ ਪ੍ਰੋੜਤਾ ਕਰੇ, ਜਿਹੜਾ ਸ਼ਬਦ ਕਿਸੇ ਕਾਰਨ ਦੀ ਪੁਸ਼ਟੀ ਜਾਂ ਪ੍ਰੋੜਤਾ ਕਰੇ, ਉਸ ਨੂੰ ਤਾਕੀਦਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਕਹਿੰਦੇ ਕੁਝ ਵਿਆਕਰਨਾਂ ਦੇ ਵਿੱਚ ਇਸ ਨੂੰ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਵੀ ਕਿਹਾ ਜਾਂਦਾ ਹੈ। ਕਹਿੰਦੇ ਕੁਝ ਉਹਦੇ ਵਿੱਚ ਵਿਆਕਰਨਾਂ ਦੇ ਵਿੱਚ ਤਾਕੀਦਵਾਚਕ ਨੂੰ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਵੀ ਆਪਾਂ ਕਿਹਾ ਜਾਂਦਾ ਹੈ। ਨੰਬਰ ਤੇ ਇੱਕ ਤੇ ਹੈ ਨੰਬਰ ਉਹ ਜ਼ਰੂਰ ਇੱਥੇ ਆਵੇਗਾ। ਇਹਦੇ ਵਿੱਚ ਕੀ ਆ? ਉਹ ਜ਼ਰੂਰ ਇੱਥੇ ਆਵੇਗਾ। ਤਾਂ ਕੀ ਆ? ਉਹ ਜ਼ਰੂਰ ਇੱਥੇ ਆਵੇਗਾ, ਠੀਕ ਹੈ। ਇਹਦੇ ਵਿੱਚ ਆਪਣਾ ਕੀ ਆ ਗਿਆ? ਇਹ ਤਾਕੀਦਵਾਚਕ ਕਿਰਿਆ ਵਿਸ਼ੇਸ਼ਣ ਦੇ ਰੂਪ ਵਿੱਚ ਆਪਣੇ ਕੋਲ ਇਹ ਸ਼ਬਦ ਅੱਗੇ ਆਇਆ। ਜਿਵੇਂ ਮੈਂ ਬਿਲਕੁਲ ਇਹ ਕੰਮ ਨਹੀਂ ਕਰਾਂਗਾ, ਮੈਂ ਤੁਹਾਨੂੰ ਉਦਾਹਰਨ ਦੇ ਰਹੀ ਹਾਂ, ਮੈਂ ਬਿਲਕੁਲ ਇਹ ਕੰਮ ਨਹੀਂ ਕਰਾਂਗਾ, ਤਾਂ ਇਹਦੇ ਵਿੱਚ ਜਿਹੜਾ ਬਿਲਕੁਲ ਹੈ ਉਹ ਕੀ ਆ? ਤਾਕੀਦਵਾਚਕ ਕਿਰਿਆ ਵਿਸ਼ੇਸ਼ਣ ਦੇ ਰੂਪ ਵਿੱਚ ਆਪਣੇ ਕੋਲ ਸਾਹਮਣੇ ਆਇਆ ਏ। ਬਿਲਕੁਲ ਇਹਦੇ ਵਿੱਚ ਕੀ ਆ? ਤਾਕੀਦਵਾਚਕ ਕਿਰਿਆ ਵਿਸ਼ੇਸ਼ਣ। ਸੋ ਇਹ ਸੀ ਆਪਣੇ ਕੋਲ ਸਾਰਾ ਅੱਜ ਦਾ ਟੌਪਿਕ ਕਿਰਿਆ ਵਿਸ਼ੇਸ਼ਣ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰਾ ਚੰਗੀ ਤਰ੍ਹਾਂ ਸਮਝ ਆ ਗਿਆ ਹੋਊਗਾ। ਬਾਕੀ ਅਸੀਂ ਤੁਹਾਡੇ ਲਈ ਲੈਕਚਰ ਪ੍ਰਪੇਅਰ ਕਰਦੇ ਰਹਿਣੇ ਆ ਤੇ ਸਾਡੇ ਲੈਕਚਰ ਨੂੰ ਕਾਈਂਡਲੀ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਰ ਕੋਈ ਡਾਊਟ ਹੈ ਤਾਂ ਜਰੂਰ ਕਮੈਂਟ ਦੇ ਵਿੱਚ ਤੁਸੀਂ ਦੱਸ ਸਕਦੇ ਹੋ। Thank you.